ਹਾਂਜੀ, ਆਜੋ ਅੱਜ ਤੁਹਾਨੂੰ ਦਿਖਾਉਂਦੇ ਹਾਂ ਧੀਮਾਨ ਆਟਾ ਚੱਕੀ ਤੇ ਕਿਵੇਂ ਸਰ੍ਹੋਂ ਨੂੰ ਪੀਸ ਕੇ ਤੇਲ ਅਤੇ ਖਲ ਬਣਦੇ ਨੇ। ਇਹ ਪਈ ਹੈ ਜੀ ਸਰ੍ਹੋਂ ਪੀਪੇ ਦੇ ਵਿੱਚ, ਇਹ ਬਾਈ ਨੇ ਚੱਕ ਕੇ ਪਾ ਦਿੱਤੀ ਮਸ਼ੀਨ ਦੇ ਵਿੱਚ। ਤੇ ਉਸ ਤੋਂ ਬਾਅਦ ਬਾਈ ਨੇ ਸੈੱਟ ਕੀਤਾ ਤੇ ਪਾਣੀ ਪਾਇਆ। ਪਾਣੀ ਪਾਉਣ ਦਾ ਕਾਰਨ ਇਹ ਹੈ ਕਿ ਤੇਲ ਸੜ ਕੇ ਘਟ ਨਾ ਜਾਵੇ, ਮਤਲਬ ਤੇਲ ਸੜ ਨਾ ਜਾਵੇ। ਤੇ ਇਹ ਸਰ੍ਹੋਂ ਪੀਸਣੀ ਸ਼ੁਰੂ ਹੋ ਚੁੱਕੀ ਹੈ। ਹਾਂਜੀ, ਇਸ ਪੀਪੇ ਦੇ ਵਿੱਚੋਂ ਸਰ੍ਹੋਂ ਆਈ ਥੱਲੇ, ਇਹ ਸਿੱਧਾ ਮਸ਼ੀਨ ਦੇ ਵਿੱਚ ਜਾਣਾ ਸ਼ੁਰੂ ਹੋ ਜਾਂਦੀ ਹੈ ਤੇ ਮਸ਼ੀਨ ਇੱਥੇ ਪੀਸਣਾ ਸ਼ੁਰੂ ਕਰ ਦਿੰਦੀ ਹੈ। ਇਸ ਦੇ ਵਿੱਚ ਖਲ ਇੱਕ ਪਾਸੇ ਤੇ ਜੋ ਕਿ ਤੇਲ ਹੈ ਉਹ ਇੱਕ ਪਾਸੇ ਹੋ ਜਾਂਦਾ ਏ। ਬਾਈ ਨੇ ਤੇਲ ਵਾਸਤੇ, ਖਲ ਵਾਸਤੇ ਪੀਪੇ ਰੱਖੇ ਹੋਏ ਨੇ। ਤੇ ਇਹ ਦੇਖੋ ਤੇਲ ਕਿਵੇਂ ਧਾਰ ਬੰਨ੍ਹ ਕੇ ਆ ਰਿਹਾ ਏ। ਹਾਂਜੀ, ਹੁਣ ਮਸ਼ੀਨ ਚੱਲ ਰਹੀ ਹੈ ਲਗਾਤਾਰ ਤੇ ਤੇਲ ਅਤੇ ਖਲ ਨਿਕਲ ਰਹੇ ਨੇ। ਤੇ ਹੁਣ ਤੁਹਾਨੂੰ ਅੱਗੇ ਦਰਸ਼ਨ ਕਰਵਾਉਂਦੇ ਹਾਂ ਬਾਈ ਦੇ ਸੈੱਟ ਦੇ, ਜੋ ਕਿ ਕਣਕ ਦੀ, ਜੀਰੇ ਦੀ ਦੋਨੋਂ ਚੱਕੀਆਂ ਨਾਲ ਲੱਗੀਆਂ ਹੋਈਆਂ ਨੇ। ਤੇ ਤੀਜੀ ਚੱਕੀ ਹੈਗੀ ਬਾਈ ਦੇ ਕੋਲ ਸਰ੍ਹੋਂ ਪੀਸਣ ਦੀ। ਤੇ ਅੱਜ ਅਸੀਂ ਸਰ੍ਹੋਂ ਪਿਸਾਣ ਆਏ ਹੋਏ ਹਾਂ ਤੇ ਤੁਹਾਨੂੰ ਪੂਰਾ ਪ੍ਰੋਸੈਸ ਦਿਖਾਉਂਦੇ ਹਾਂ। ਤੇ ਇਹ ਬਾਈ ਹੁਣ ਖਲ ਦੇ ਪੀਪੇ ਭਰਨ ਦੀ ਵੇਟ ਕਰ ਰਿਹਾ ਏ। ਹੁਣ ਪੀਪੇ ਭਰਨ ਦੀ ਉਡੀਕ ਬਾਈ ਦੀ ਖਤਮ ਹੋਣ ਵਾਲੀ ਹੈ ਤੇ ਇਹ ਪੀਪੇ ਦੁਬਾਰਾ ਫਿਰ ਵਿੱਚ ਪਾ ਦਿੱਤੇ ਗਏ ਨੇ। ਤੇ ਇਹ ਜਿਹੜਾ ਪ੍ਰੋਸੈਸ ਹੈ, ਇਹ ਤਿੰਨ ਤੋਂ ਚਾਰ ਵਾਰ ਚੱਲਦਾ ਏ। ਖਲ ਨੂੰ ਵਾਰ-ਵਾਰ ਮਸ਼ੀਨ ਦੇ ਵਿੱਚ ਪਾਇਆ ਜਾਂਦਾ ਏ ਤਾਂ ਕਿ ਜੋ ਤੇਲ ਹੈ ਉਹ ਪੂਰੀ ਤਰ੍ਹਾਂ ਖਲ ਦੇ ਵਿੱਚੋਂ ਨਿਕਲ ਜਾਵੇ। ਸੋ ਬਾਈ ਪੂਰੀ ਇਮਾਨਦਾਰੀ ਦੇ ਨਾਲ ਕੰਮ ਕਰਦਾ ਏ ਤੇ ਇਨਸਟੈਂਟ ਕੰਮ ਕਰਦਾ ਏ। ਜਦੋਂ ਵੀ ਤੁਸੀਂ ਆਪਦਾ ਆਟਾ ਲੈ ਕੇ ਜਾਓ, ਜੀਰੀ ਲੈ ਕੇ ਜਾਓ ਜਾਂ ਸਰ੍ਹੋਂ ਲੈ ਕੇ ਜਾਓ, ਤੁਹਾਨੂੰ ਬਾਈ ਮੌਕੇ ਤੇ ਹੀ ਪੀਸ ਕੇ ਦੇਵੇਗਾ। ਧੀਮਾਨ ਆਟਾ ਚੱਕੀ, ਪਿੰਡ ਸੂਰਜਗੜ੍ਹ ਹੈ ਬਾਈ ਦਾ। ਤੇ ਫੋਨ ਨੰਬਰ ਸ਼ੁਰੂ ਦੇ ਵਿੱਚ ਤੁਸੀਂ ਬੋਰਡ ਦੇ ਵਿੱਚ ਦੇਖ ਹੀ ਲਿਆ ਹੋਵੇਗਾ। ਤੇ ਬਾਈ ਜਿਹੜੀ ਰਹਿੰਦਾ ਖੂੰਹਦਾ ਜੋ ਕਿ ਤੇਲ ਹੈ ਜਾਂ ਖਲ ਹੈ, ਉਹ ਬਾਈ ਨੇ ਇੱਕ ਰਾਡ ਦੇ ਨਾਲ ਕੱਢ ਕੇ ਦੁਬਾਰਾ ਫਿਰ ਚੱਕੀ ਦੇ ਵਿੱਚ ਹੀ ਪਾ ਦਿੱਤੇ ਨੇ। ਤੇ ਇਹ ਬਾਈ ਦਾ ਪ੍ਰੋਸੈਸ ਬਹੁਤ ਹੀ ਸੋਹਣੇ ਤਰੀਕੇ ਨਾਲ ਬਾਈ ਕੰਮ ਕਰਦਾ ਏ ਤੇ ਇਮਾਨਦਾਰੀ ਨਾਲ ਕਰਦਾ ਏ। ਤੇ ਬਾਕੀ ਤੁਸੀਂ ਸਾਰਾ ਕੁਝ ਦੇਖ ਸਕਦੇ ਹੋ। ਹਾਂਜੀ, ਹੁਣ ਸਾਡਾ ਖਲ ਤੇ ਤੇਲ ਨਿਕਲ ਕੇ ਤਿਆਰ ਹੋ ਚੁੱਕਿਆ ਏ ਤੇ ਖਲ ਅਸੀਂ ਪਾ ਲਈ ਥੈਲੇ ਦੇ ਵਿੱਚ। ਇਹ ਥੈਲਾ ਤੁਸੀਂ ਦੇਖ ਸਕਦੇ ਹੋ, ਇਹ ਥੈਲਾ ਭਰਿਆ ਗਿਆ ਸਾਡਾ ਖਲ ਦੇ ਨਾਲ। ਤੇ ਇੱਧਰ ਹੋ ਗਿਆ ਤੇਲ। 24 ਕਿੱਲੋ ਸਾਡੀ ਸਰ੍ਹੋਂ ਸੀ, ਜਿਹਦੇ ਵਿੱਚੋਂ 8 ਕਿੱਲੋ ਤੇਲ ਨਿਕਲਿਆ ਏ। ਸਰ੍ਹੋਂ ਦਾ ਤੀਜਾ ਹਿੱਸਾ ਤੇਲ ਨਿਕਲਦਾ ਹੁੰਦਾ ਏ। 8 ਕਿੱਲੋ ਤੇਲ ਅਸੀਂ ਆਪਦੀ ਕੈਨੀ ਵਿੱਚ ਪਾਇਆ ਤੇ ਬਾਈ ਦੇ ਜੋ ਬਣਦੇ ਪੈਸੇ ਸੀ, ਉਹ ਬਾਈ ਨੂੰ ਦੇ ਕੇ ਅਸੀਂ ਆਪਦੇ ਘਰ ਨੂੰ ਚਾਲੇ ਪਾ ਲਏ। ਹੁਣ ਤੁਸੀਂ ਦੇਖੋਗੇ ਕਿ ਬਾਈ ਨੇ ਉਹ ਚੱਕ ਕੇ ਪੀਪਾ ਤੇਲ ਸਾਡਾ ਵਿੱਚ ਕੈਨੀ ਦੇ ਪਾ ਕੇ ਸਾਨੂੰ ਦਿੱਤਾ ਤੇ ਖਲ ਵੀ ਸਾਨੂੰ ਕੈਨੀ ਵਿੱਚ ਪਾ ਕੇ ਦਿੱਤੀ ਏ। ਤੇ ਉਸ ਤੋਂ ਬਾਅਦ ਅਸੀਂ ਬਾਈ ਦਾ ਧੰਨਵਾਦ ਕਰਦੇ ਹੋਏ ਬਾਈ ਜੀ ਨੂੰ ਉਹਨਾਂ ਦੀ ਬਣਦੀ ਹੋਈ ਲੇਬਰ ਦੇ ਕੇ ਤੇ ਅਸੀਂ ਆਪਦੇ ਘਰ ਨੂੰ ਆ ਗਏ ਜੀ। ਅੱਛਾ, ਜ਼ਰੂਰ ਦੱਸਿਓ ਕਮੈਂਟ ਕਰਕੇ ਤੁਹਾਨੂੰ ਮੇਰਾ ਇਹ ਵਲੋਗ ਕਿਸ ਤਰ੍ਹਾਂ ਦਾ ਲੱਗਿਆ। ਜੇਕਰ ਪਸੰਦ ਆਇਆ ਹੋਵੇ ਤਾਂ ਇਹਨੂੰ ਸ਼ੇਅਰ ਜ਼ਰੂਰ ਕਰਿਓ ਜੀ। ਜੇਕਰ ਪਹਿਲੀ ਵਾਰ ਆਏ ਹੋ ਚੈਨਲ ਤੇ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਤੇ ਅੱਗੇ ਵਾਸਤੇ ਵੀ ਤੁਹਾਨੂੰ ਇਸ ਤਰ੍ਹਾਂ ਹੀ ਸੋਹਣੇ ਸੋਹਣੇ ਵਲੋਗ ਪਾ ਕੇ ਦਿਖਾਉਂਦੇ ਰਵਾਂਗੇ। ਸੋ ਮੇਰੀ ਵੀਡੀਓ ਦੇਖਣ ਲਈ ਅੱਜ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ।